ਹੈਲੋ ਫਰੈਂਡਸ, ਆਜੋ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਸਮੋਸੇ ਔਰ ਗਰਮਾ ਗਰਮ ਚਾਹ ਪੀ ਲਓ। ਅੱਜ ਆ ਗਏ ਸਹਿਜ ਦੇ ਪਾਪਾ ਘਰ। ਸਵੇਰੇ ਸਵੇਰੇ ਅਸੀਂ ਚਾਹ ਪੀਣ ਲੱਗੇ ਸੀਗੇ, ਮਤਲਬ ਕਿ ਅਸੀਂ ਇੱਕ ਵਾਰ ਪੀ ਲਈ ਸੀ, ਦੂਜੀ ਵਾਰ ਅਸੀਂ ਪੀਣ ਲੱਗੇ ਹੋਏ ਹਾਂ ਸਹਿਜ ਦੇ ਪਾਪਾ ਦੇ ਨਾਲ। ਤੇ ਅਸੀਂ ਲੱਗੇ ਹਾਂ ਗਰਮ ਗਰਮ ਸਮੋਸੇ ਖਾਣ ਤੇ ਨਾਲ ਪੀਣ ਲੱਗੇ ਹਾਂ ਚਾਹ। ਆਜੋ ਜੀ, ਤੁਸੀਂ ਵੀ ਪੀ ਲਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ, ਤਰੀਕ ਹੈਗੀ ਆ ਜੀ ਦੋ, ਤੇ ਸਹਿਜ ਦੇ ਪਾਪਾ ਨੌ ਵਜੇ, ਨੌ ਸਾਢੇ ਨੌ ਵਜੇ ਘਰ ਆ ਗਏ ਸੀਗੇ ਤੇ ਕੰਮ ਹਜੇ ਕੋਈ ਨਹੀਂ ਸੀਗੇ ਘਰੇ, ਕਿਉਂਕਿ ਅਸੀਂ ਵੀ ਅੱਜ ਲੇਟ ਉੱਠੇ ਆ। ਤੇ ਉਸ ਤੋਂ ਬਾਅਦ ਜੀ ਚਾਹ ਪਾਣੀ ਪੀ ਲਿਆ ਤੇ ਆਉਣ ਲੱਗੇ ਸਵੇਰੇ ਸਵੇਰੇ ਨਾ ਸਮੋਸੇ ਲੈ ਆਏ। ਤੇ ਹੁਣ ਅਸੀਂ ਸਮੋਸੇ, ਸਹਿਜ ਨੇ ਤਾਂ ਥੋੜਾ ਜਿਹਾ ਹੀ ਖਾਧਾ ਬਸ। ਮੈਂ ਸਹਿਜ ਦੇ ਪਾਪਾ ਨਾਲ ਛੋਲਿਆਂ ਦੀ ਸਬਜ਼ੀ ਲੈ ਕੇ ਆਉਂਦੇ ਹੁੰਦੇ ਨੇ, ਤੇ ਅਸੀਂ ਖਾ ਲਏ ਇੱਕ ਇੱਕ ਸਮੋਸਾ ਤਿੰਨਾਂ ਜਾਣਿਆਂ ਨੇ। ਸਹਿਜ ਨੇ ਥੋੜਾ ਜਿਹਾ ਹੀ ਖਾਧਾ ਏ। ਤੇ ਕੰਮ ਹਜੇ ਦੇਖੋ ਜੀ ਸਾਰੇ ਪਏ ਨੇ, ਹਜੇ ਰੋਟੀ ਰੂਟੀ ਵੀ ਬਣਾਉਣੀ ਆ, ਕਿਉਂਕਿ ਠੰਡ ਬਹੁਤ ਆ, ਤੁਹਾਨੂੰ ਵੀ ਪਤਾ ਹਨਾ। ਤੇ ਜਿਹੜੇ ਕੱਪੜੇ ਆਪਾਂ ਵਾਸ਼ ਕੀਤੇ ਹੋਏ ਸੀਗੇ, ਉਹ ਆਪਾਂ ਨੇ ਹੁਣ ਸਾਰੇ ਇੱਧਰੋਂ ਤੈਅ ਕਰਤੇ, ਇਹਦੇ ਉੱਪਰੋਂ ਉਤਾਰ ਕੇ ਤੈਅ ਕਰਕੇ ਰੱਖਤੇ। ਤੇ ਸਹਿਜ ਦੇ ਪਾਪਾ ਹੁਣ ਕੱਪੜੇ ਲੈ ਕੇ ਆਏ ਨੇ ਆਪਣੇ ਹਨਾ। ਉਹਨਾਂ ਦੇ ਫਿਰ ਕਾਫੀ ਡਰੈਸਾਂ ਹੋ ਜਾਂਦੀਆਂ, ਜਿਹੜੀਆਂ ਵਰਦੀਆਂ ਪਾਉਂਦੇ ਨੇ ਹਨਾ, ਫਿਰ ਉਹ ਕਾਫੀ ਹੋ ਜਾਂਦੀਆਂ ਨੇ। ਦੇਖੋ ਜੀ, ਆਪਾਂ ਪਾਏ ਹੋਏ ਮਸ਼ੀਨ 'ਚ ਕੱਪੜੇ, ਨਾਲੇ ਆਪਣੇ ਕੱਪੜੇ ਧੋ ਹੋ ਜਾਣਗੇ। ਤੇ ਹੁਣੇ ਗੱਡੀ ਬਾਹਰ ਕੱਢੀ ਆ, ਸਹਿਜ ਦੇ ਪਾਪਾ ਬਾਹਰ ਕੱਢ ਕੇ ਗੱਡੀ ਹੁਣ ਲਾਈ ਆ। ਉਹਨਾਂ ਨੇ ਪਹਿਲਾਂ ਅੰਦਰੇ ਲਾਈ ਸੀ, ਕਿਉਂਕਿ ਹੁਣ ਨਾ ਵੀ ਪਤਾ ਨਹੀਂ ਕੋਈ ਕੰਮ ਕਰਾਉਣਾ ਗੁਆਂਢੀਆਂ ਤੇ। ਤੇ ਵਿਹੜਾ ਵਗੈਰਾ ਧੋਵਾਂਗੇ ਸਾਰਾ ਆਪਾਂ। ਤੇ ਬਸ ਜੀ, ਠੰਡ ਪੁੱਛੋ ਨਾ ਤੁਸੀਂ, ਠੰਡ ਦਾ ਤਾਂ ਜੀਅ ਵੀ ਨਹੀਂ ਕਰਦਾ ਕੰਮ ਕਰਨ ਨੂੰ। ਤੇ ਨਾ ਹਜੇ ਨਹਾਏ ਵੀ ਨਹੀਂ ਹੈਗੇ ਅਸੀਂ ਹਜੇ, ਮੈਂ ਤੁਹਾਨੂੰ ਕਹੀਏ। ਤੇ ਦੀਦੀ ਲੱਗੀ ਹੋਈ ਆਪਣਾ ਪ੍ਰੋਜੈਕਟ ਤਿਆਰ ਕਰਨ, ਇਹਨੂੰ ਜਿਹੜੇ ਪ੍ਰੋਜੈਕਟ ਮਿਲੇ ਹੋਏ ਨੇ ਬਣਾਉਣੇ, ਉਹ ਲੱਗੀ ਹੋਈ ਆ। ਤੇ ਉਧਰ ਵੀਰ ਜੀ ਬੈਠਾ ਸਾਡਾ। ਬਸ ਜੀ, ਮੈਂ ਵੀ ਕੰਮ ਕੁਮ ਕਰਕੇ ਫਿਰ ਨਹਾਉਂਗੀ, ਕਿਉਂਕਿ ਹਜੇ ਸਾਰਾ ਕੰਮ ਪਿਆ। ਬੈੱਡ ਮੈਂ ਸਾਫ਼ ਕਰਤਾ, ਬੈੱਡ ਸ਼ੀਟ ਝਾੜਤੀ, ਰਜਾਈ ਰੱਖਤੀ, ਕਿਉਂਕਿ ਸ਼ਾਇਦ ਪਾਪਾ ਹੁਣ ਸੌਣਗੇ, ਉਹ ਆ ਕੇ ਸੁੱਤੇ ਨਹੀਂ ਹੈਗੇ, ਕਿਉਂਕਿ ਨੌ ਵਜੇ ਤਾਂ, ਨੌ ਸਾਢੇ ਨੌ ਦਸੇ ਵੱਜ ਗਏ ਸੀਗੇ, ਦਸ ਕੁ ਵਜੇ ਤਾਂ ਆਏ ਸੀਗੇ। ਚਲੋ ਜੀ, ਹੁਣ ਆਪਾਂ ਲੱਗ ਜੀ। ਹਾਂਜੀ, ਆਪਾਂ ਆਟਾ ਤਾਂ ਆਪਾਂ ਨੇ ਗੁੰਨ ਲਿਆ ਸੀਗਾ। ਮੈਂ ਲੱਗੀ ਹੁਣ ਤਵਾ ਧੋਣ, ਕਿਉਂਕਿ ਮੈਂ ਹੁਣ ਰੋਟੀ ਬਣਾ ਲਵਾਂ। ਵੈਸੇ ਭੁੱਖ ਤਾਂ ਹੈ ਨਹੀਂ, ਕਿਉਂਕਿ ਸਵੇਰੇ ਸਵੇਰੇ ਸਮੋਸਾ ਖਾ ਲਿਆ ਨਾ, ਉਹਦੇ ਕਰਕੇ।
ਕਿਉਂਕਿ ਜਿੰਨਾ ਚਿਰ ਮੈਂ ਰੋਟੀ ਨਹੀਂ ਬਣਾਉਂਦਾ, ਉਨਾ ਚਿਰ ਕੰਮ ਨਹੀਂ ਨਿਬੜਦਾ ਕੋਈ। ਹੁਣ ਮੈਂ ਪਹਿਲਾਂ ਰੋਟੀ ਬਣਾ ਲਵਾਂ ਤੇ ਸਬਜ਼ੀ ਰੱਖ ਦਈਏ ਆਪਾਂ ਗਰਮ। ਬਾਕੀ ਤੁਸੀਂ ਦੱਸੋ ਜੀ, ਕਿੰਨੀ ਕੁ ਠੰਡ ਆ? ਨਿਬੜ ਗਏ ਤੁਹਾਡੇ ਕੰਮ ਕਾਰ? ਮੈਂ ਤਾਂ ਅੱਜ ਕੰਮਾਂ ਕਾਰਾਂ 'ਚ ਬਹੁਤ ਜ਼ਿਆਦਾ ਲੇਟ ਆ, ਕਿਉਂਕਿ ਮੈਂ ਉੱਠੀ ਵੀ ਲੇਟ ਆ ਅੱਜ। ਤੇ ਫਿਰ ਆਹ ਆਟਾ ਮੈਂ ਗੁੰਨ ਲਿਆ ਸੀਗਾ। ਆਟਾ ਮੈਂ ਨਾ ਜਦੋਂ ਚਾਹ ਬਣਾਉਣ ਲੱਗੀ ਸੀਗੀ ਸਵੇਰੇ, ਉਦੋਂ ਹੀ ਗੁੰਨ ਕੇ ਰੱਖਤਾ ਸੀਗਾ। ਤੇ ਬਸ ਜੀ ਹੁਣ ਮੈਂ ਜਲਦੀ ਜਲਦੀ ਆਪਣੇ ਦੋ ਦੋ ਫੁਲਕੇ ਬਣਾ ਲੈਣੇ ਆ, ਕਿਉਂਕਿ ਆਹ ਟਾਈਮ ਸਹਿਜ ਦੇ ਪਾਪਾ ਵੀ ਦੋਏ ਖਾਂਦੇ ਨੇ ਤੇ ਬੱਚਿਆਂ ਨੂੰ ਵੀ ਮੈਂ ਦੋਏ ਖਵਾਉਣੀ ਹੁੰਦੀ ਹਾਂ। ਵੱਧ ਵੱਧ ਨਹੀਂ ਖਾਂਦੇ, ਵੱਧ ਕਦੇ ਹੋਇਆ ਮਨ ਹੋਇਆ ਲੈ ਲੈਂਦੇ ਨੇ। ਵੈਸੇ ਦੋ ਤਾਂ ਮੈਂ ਉਹਨਾਂ ਨੂੰ ਝਿੜਕ ਕੇ ਖਿਲਾਉਂਦੀ ਉਹ ਖਿਲਾਉਂਦੀ ਹਾਂ। ਉਹਦਾ ਇੱਕ ਇੱਕ ਕਹਿੰਦੇ ਹੁੰਦੇ ਨੇ, ਮੰਮਾ ਇੱਕ ਖਾਣੀ ਆ ਅਸੀਂ। ਸ਼ਾਇਦ ਪਾਪਾ ਬਾਹਰ ਨੇ, ਪਤਾ ਨਹੀਂ ਗੱਡੀ ਦਾ ਕੁਛ ਕਰਾ ਰਹੇ ਆ, ਪਤਾ ਨਹੀਂ ਗੱਲਾਂ ਬਾਤਾਂ ਕਰ ਰਹੇ ਨੇ। ਸਵੇਰੇ ਸਵੇਰੇ ਨਹੀਂ ਇੰਨੀ ਧੁੰਦ ਹੁੰਦੀ ਹੈਗੀ, ਤੜਕੇ ਨੂੰ ਬਿਲਕੁਲ ਸਾਫ਼ ਪਿਆ ਹੁੰਦਾ, ਐ ਲੱਗਦਾ ਹੁੰਦਾ ਵੀ ਧੁੱਪ ਨਿਕਲ ਜਾਣੀ ਆ। ਜੋ ਜੋ ਦਿਨ ਫਿਰ ਦਿਨ ਚੜੀ ਜਾਂਦਾ, ਦਿਨ ਚੜੀ ਜਾਂਦਾ, ਦੋ ਵੱਜਦੇ ਨੂੰ ਤਾਂ ਇੰਨੀ ਜ਼ਿਆਦਾ ਠੰਡ ਹੋ ਜਾਂਦੀ ਆ ਨਾ, ਦੋ ਇੱਕ ਵਜੇ ਤਾਂ ਬਹੁਤ ਜ਼ਿਆਦਾ ਧੁੰਦ ਵੀ ਗਿਰ, ਹੁਣ ਵੀ ਪਾਣੀ ਵਾਂਗੂ ਧੁੰਦ ਗਿਰਦੀ ਆ, ਜਿਵੇਂ ਪਾਣੀ ਪੈ ਰਿਹਾ ਹੁੰਦਾ। ਕਿਉਂਕਿ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਟਾਈਮ ਇਹਨੇ ਝੜਨਾ ਨਹੀਂ ਹੈਗਾ, ਇੱਕਣੇ ਗਿਰੂਗੀ। ਕੋਹਰਾ ਪੈ ਰਿਹਾ। ਕੱਲ੍ਹ ਨੂੰ ਜੀ ਅਸੀਂ ਜਾਣਾ ਭੋਗ ਤੇ, ਦੇਖਦੇ ਕਿਵੇਂ ਜਾਂਦੇ। ਜੇ ਤਾਂ ਸਹਿਜ ਦੇ ਪਾਪਾ ਫ੍ਰੀ ਹੋਏ ਫਿਰ ਤਾਂ ਸਹਿਜ ਦੇ ਪਾਪਾ ਨਾਲ ਜਾਊਂਗੀ, ਨਹੀਂ ਫਿਰ ਮਾਸੀ ਉਹਨਾਂ ਨੂੰ ਫੋਨ ਕਰੂੰਗੀ, ਫਿਰ ਉਹਨਾਂ ਦੇ ਬੇਟਾ ਆ ਕੇ ਮੈਨੂੰ ਲੈ ਜਾਊਗਾ ਜਾਂ ਮੇਰਾ ਮਾਸੜ ਜੀ ਲੈ ਜਾਊ ਆ ਕੇ, ਕਿਉਂਕਿ ਮੇਰੀ ਮਾਸੀ ਨੇੜੇ ਆ ਜੀ, ਮੇਰੀ ਮਾਸੀ ਭੜੀ ਆ, ਉਹ ਮੇਰੇ ਜਮਾਂ ਹੀ ਨੇੜੇ ਆ। ਤਾਂ ਕਰਕੇ ਫਿਰ ਜੇ ਅਸੀਂ ਇੱਕਣ ਕਿਤੇ ਜਾਣਾ ਹੁੰਦਾ ਇੱਕ ਦੂਜੇ ਨੂੰ ਉਹ ਕਰ ਲੈਂਦੇ ਹੁੰਦੇ ਆ, ਵੀ ਚਲੇ ਜਾਂਦੇ ਹੁੰਦੇ ਆ। ਬਾਕੀ ਦੇਖਦੇ ਹਾਂ ਜੇ ਇਹਦੇ ਪਾਪਾ ਹੀ ਵਿਹਲੇ ਹੋਏ। ਇੱਕ ਤੇਲ ਹੁਣ ਕਿਉਂਕਿ ਆਹ ਜਿਹੜਾ ਮੋਦੀ ਸਰਕਾਰ ਨੇ ਡਰਾਈਵਰ ਵੀਰਾਂ ਲਈ ਹੈ ਨਾ ਉਹ ਕੀਤਾ ਨਾ, ਮਤਲਬ ਕਿ ਰੂਲਸ ਬਣਾਏ ਨੇ, ਉਹ ਕੈਂਸਲ ਕਰਵਾਉਣੇ ਨੇ ਇਹਨਾਂ ਨੇ, ਕਿਉਂਕਿ ਬਿਨਾਂ ਮਤਲਬ ਦੇ ਰੂਲਸ ਬਣਾਈ ਜਾ ਰਹੇ ਨੇ, ਹੈ ਨਾ। ਅਤੇ ਫਿਰ ਉਹਦੇ ਕਰਕੇ ਹੁਣ ਕੰਮ ਛੱਡਤਾ, ਕੰਮ ਬੰਦ ਕਰਤਾ। ਜਿਹੜੇ ਤੇਲ ਵਾਲੇ ਟੈਂਕਰ ਵਗੈਰਾ ਆਉਂਦੇ ਨੇ, ਹੈ ਨਾ, ਉਹ ਬੰਦ ਕਰਤੇ ਉਹਨਾਂ ਨੇ ਚਲਾਉਣੇ, ਅਤੇ ਹੁਣ ਪੰਪਾਂ ਦੇ ਵਿੱਚ ਤੇਲ ਨਹੀਂ ਆ ਰਿਹਾ। ਜਿਹੜਾ ਹੈਗਾ ਬਸ ਉਹੀ ਵਿਕ ਰਿਹਾ, ਉਹ ਵੀ ਮਹਿੰਗਾ ਕਰਤਾ ਕਈ ਜਗ੍ਹਾ 'ਤੇ ਤਾਂ ਬਹੁਤ ਜ਼ਿਆਦਾ। ਅਤੇ ਸਾਡੇ ਇੱਥੇ ਖੰਨੇ ਉੱਥੇ ਪੰਜ ਪੰਜ ਸੌ ਦਾ, ਉਸ ਤੋਂ ਮੈਨੂੰ ਲੱਗਦਾ ਵੱਧ ਨਹੀਂ ਪਾ ਰਹੇ ਹੈਗੇ ਕਿਸੇ ਨੂੰ।
ਕਿਉਂਕਿ ਪਤਾ ਨਹੀਂ ਇਹ ਕਿੰਨੇ ਕੁ ਦਿਨ ਹੁਣ ਬੰਦ ਰਹਿਣਗੇ। ਚਲੋ ਜੇ ਏਕਾ ਕਰਨਗੇ ਤਾਂ ਸਾਰਾ ਕੁਝ ਹੋ ਜਾਊਗਾ ਹਨਾ। ਮੋਦੀ ਤਾਂ ਉਹਨੂੰ ਚੱਕ ਕੇ ਆਪਣੇ ਮੂੰਹ 'ਚ ਬਣਾ ਦਿੰਦਾ ਆਪਣੇ ਰੂਲ ਆਪੇ, ਕਿਸੇ ਬਾਰੇ ਨਹੀਂ ਸੋਚਦਾ ਹੈਗਾ। ਤੇ ਦੇਖੋ ਜੀ, ਹੁਣ ਸ਼ਾਇਦ ਪਾਪਾ ਵੀ ਟੈਂਕੀ ਫੁੱਲ ਕਰਵਾ ਕੇ ਲੈ ਕੇ ਆਏ ਨੇ ਤੇਲ ਦੀ, ਕਹਿੰਦੇ ਵੀ ਕੀ ਪਤਾ ਹੁੰਦਾ ਹਨਾ। ਤੇ ਪਰ ਚਲੋ ਇੰਨਾ ਕਾ ਵੀ ਚਲੋ ਆਪਾਂ ਕੀ ਕਰਨੀ ਹੈ ਗੱਲ ਹਨਾ, ਫਿਰ ਕਹਿਣਾ ਇਹ ਸਰਕਾਰਾਂ ਨੂੰ ਬੋਲਦੀ ਆ। ਬਸ ਜੀ, ਹੁਣ ਮੈਂ ਅਭੀ ਅੰਦਰ ਆ ਜਾ, ਠੰਡਾ ਪੁੱਤ। ਦੇਖੋ ਹੁਣ ਇੰਨੀ ਜ਼ਿਆਦਾ ਧੁੰਦ ਹੋ ਗਈ, ਦੇਖ ਲਓ ਬਹੁਤ ਗਿਰਨ ਲੱਗ ਗਈ, ਕਿਉਂਕਿ ਪਹਿਲਾਂ ਸਵੇਰੇ ਸਵੇਰੇ ਤਾਂ ਨਾ ਬਿਲਕੁਲ ਹੀ ਮੌਸਮ ਸਾਫ਼ ਪਿਆ ਹੁੰਦਾ। ਚਲੋ ਜੀ, ਮੈਂ ਰੋਟੀ ਬਣਾ ਲਵਾਂ, ਰੋਟੀ ਬਣਾ ਕੇ ਤੁਹਾਨੂੰ ਫੇਰ ਮਿਲੂੰਗੀ, ਠੀਕ ਆ ਜੀ। ਹਾਂਜੀ, ਰੋਟੀ ਆਪਾਂ ਬਣਾ ਲਈ ਜੀ, ਕੱਪੜੇ ਹੋ ਗਏ ਗੰਦੇ। ਰੋਟੀ ਆਪਾਂ ਬਣਾ ਲਈ ਜੀ। ਜਿਹੜੇ ਹੁਣ ਆਪਣੇ ਆਹ ਚਾਹ ਵਾਲੇ ਭਾਂਡੇ ਨੇ ਹਨਾ, ਇਹਨਾਂ ਨੂੰ ਹੁਣ ਆਪਾਂ ਧੋ ਲਈਏ। ਆਰਾਮ ਆ ਜਾਂਦਾ ਗਰਮ ਗਰਮ ਪਾਣੀ 'ਚ ਹੱਥ ਪਾ ਕੇ, ਪਰ ਹੱਥ ਤਾਂ ਥੋੜੇ ਜਿਹੇ ਹੋ ਜਾਂਦੇ ਨੇ, ਪਰ ਰਾਤ ਨੂੰ ਨਾ ਮੋਇਸਚਰਾਈਜ਼ਰ ਲਾ ਲਵੇ ਜਾਂ ਫਿਰ ਆਹ ਨਾਰੀਅਲ ਦਾ ਤੇਲ ਹੁੰਦਾ ਨਾ ਜਿਹੜਾ, ਉਹ ਲਾ ਲਵੇ, ਫਿਰ ਹੱਥ ਉਹ ਨਹੀਂ ਹੁੰਦੇ, ਬੁੱਢੇ ਬੁੱਢੇ ਜਿਹੇ ਨਹੀਂ ਹੁੰਦੇ। ਐਨ ਦੇਖੋ ਐਨ ਪਏ ਰਹਿੰਦੇ ਨੇ ਸਾਫ਼ ਸੁਥਰੇ, ਨਹੀਂ ਤਾਂ ਹੱਥ ਬੁੱਢੇ ਬੁੱਢੇ ਜਿਹੇ ਹੋ ਜਾਂਦੇ ਨੇ। ਕਈ ਭੈਣਾਂ ਮੇਰੀਆਂ ਵਿਚਾਰੀਆਂ ਡਰਦੀਆਂ ਆਪਣੇ ਹੱਥਾਂ ਨੂੰ ਖਰਾਬ ਕਰਨ ਵਾਸਤੇ ਨਾ ਗਰਮ ਪਾਣੀ ਨਾਲ ਨਹੀਂ ਧੋਂਦੀਆਂ, ਪਰ ਜੇ ਆਪਾਂ ਰਾਤ ਨੂੰ ਲਾ ਕੇ ਪਵਾਂਗੇ ਨਾ ਫਿਰ ਕਦੇ ਨਹੀਂ ਉਹ ਹੋਣਗੇ। ਨਾਰੀਅਲ ਦਾ ਤੇਲ ਸਭ ਤੋਂ ਬੈਸਟ ਆ, ਉਹ ਵਾਲਾ ਯੂਜ਼ ਕਰ ਲਵੇ, ਕਿਉਂਕਿ ਨਾਰੀਅਲ ਦੇ ਤੇਲ ਨਾਲ ਨਾ ਆਪਣੀ ਸਕਿਨ ਤੇ ਵੀ ਲਾ ਲਵੇ। ਜਿਨ੍ਹਾਂ ਦੀ ਸਕਿਨ ਜ਼ਿਆਦਾ ਡਰਾਈ ਆ ਨਾ, ਰਾਤ ਨੂੰ ਸੌਣ ਲੱਗੇ ਜ਼ਰੂਰ ਲਾ ਕੇ ਸੋਇਆ ਕਰੋ। ਮੈਂ ਇਸ ਵਾਰ ਲਾਉਣਾ ਸ਼ੁਰੂ ਨਹੀਂ ਕੀਤਾ, ਨਹੀਂ ਤਾਂ ਮੈਂ ਜ਼ਿਆਦਾਤਰ ਰਾਤ ਨੂੰ ਲਾ ਕੇ ਨਾਰੀਅਲ ਦਾ ਤੇਲ ਆਪਣਾ ਫੇਸ ਨਾ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਰਾਤ ਨੂੰ ਨਾਰੀਅਲ ਦਾ ਤੇਲ ਲਗਾ ਲੈਂਦੀ ਹੁੰਦੀ ਹਾਂ, ਦੋ ਕੁ ਮਿੰਟ ਉਹਨੂੰ ਮਸਾਜ ਕਰ ਲੈਂਦੀ ਹਾਂ, ਕਿਉਂਕਿ ਉਹਦੇ ਨਾਲ ਸਕਿਨ ਖਰਾਬ ਨਹੀਂ ਹੁੰਦੀ ਹੈਗੀ, ਸਕਿਨ ਐਨ ਟਾਈਟ ਵੀ ਰਹਿੰਦੀ ਹੈ, ਨਾਲੇ ਆਪਣੀ ਲੂਜ਼ ਜਿਹੀ ਵੀ ਨਹੀਂ ਹੁੰਦੀ ਹੈਗੀ। ਨਾਰੀਅਲ ਦਾ ਇੰਨਾ ਉਹ ਆ ਵਧੀਆ ਤੇਲ ਆ, ਮਤਲਬ ਕਿ ਇਹ ਚੀਜ਼ਾਂ ਵਾਸਤੇ। ਰਾਤ ਨੂੰ ਵੀ ਆਪਣੇ ਹੱਥਾਂ ਪੈਰਾਂ ਤੇ ਨਾਰੀਅਲ ਦਾ ਤੇਲ ਲਾ ਕੇ ਸੋ ਜਾਵੇ, ਕਦੇ ਨਹੀਂ ਬੁੜੇ ਬੁੜੇ ਜਿਹੇ ਹੱਥ ਪੈਰ ਨਹੀਂ ਲੱਗਦੇ ਹੈਗੇ, ਫਟੇ ਫਟੇ ਜਿਹੇ ਨਹੀਂ ਹੁੰਦੇ ਹੈਗੇ, ਐਨ ਹੱਥਾਂ ਪੈਰਾਂ 'ਚ ਵਧੀਆ ਆਪਣੇ ਜਾਨ ਪਈ ਰਹਿੰਦੀ ਆ। ਮੈਂ ਤਾਂ ਗਰਮ ਪਾਣੀ ਨਾਲ ਭਾਂਡੇ ਵਾਸ਼ ਕਰਦੀ ਹਾਂ, ਤਿੰਨ ਚਾਰ ਦੋ ਤਿੰਨ ਸਾਲ ਹੋ ਗਏ ਆਪਾਂ ਤਾਂ ਇਹਨੂੰ ਯੂਜ਼ ਕਰਦੇ ਨੇ, ਉਹਦੇ ਨਹੀਂ ਹੱਥ ਆਏ ਹੋਏ ਹੈਗੇ ਵੀ ਹਾਂ ਹੱਥ ਖਰਾਬ ਹੋ ਗਏ ਜਾਂ ਫਟੇ ਫਟੇ ਜਿਹੇ ਹੋ ਗਏ, ਕਿਉਂਕਿ ਜੇ ਆਪਾਂ ਹੱਥਾਂ ਦੀ ਕੇਅਰ ਕਰਾਂਗੇ, ਰਾਤ ਨੂੰ ਹੁੰਦੀ ਆ ਹੱਥਾਂ ਦੀ ਕੇਅਰ ਤਾਂ। ਸੌਣ ਲੱਗੇ ਨਾਰੀਅਲ ਦਾ ਤੇਲ ਜ਼ਰੂਰ ਲਾ ਕੇ ਪਾਓ, ਸਾਫ਼ ਰਹਿੰਦੇ ਨੇ ਹੱਥ ਆਪਣੇ ਫਿਰ। ਨਹੀਂ ਤਾਂ ਨਾ ਫਟੇ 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 ਮਾਸ ਕਰੈਕ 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 ਜਿਹੇ ਦਿਖਦੇ ਹੁੰਦੇ ਨੇ, ਫਿਰ ਉਹ ਨਹੀਂ ਦਿੰਦੇ ਹੈਗੇ।
ਸਵੇਰੇ ਸਵੇਰੇ ਸਮੋਸੇ ਖਾ ਲਏ। ਮੈਂ ਹਜੇ ਸੋਚਦੀ ਸੀਗੀ, ਮੈਂ ਹਜੇ ਮਨ ਦੇ ਵਿੱਚ ਸੋਚਦੀ ਸੀ ਸ਼ਾਇਦ ਦੇ ਪਾਪਾ ਨੂੰ ਕਾਲ ਕਰਦੀ ਆ ਵੀ ਚੱਲ ਜੇ ਸਮੋਸੇ ਬਣੇ ਹੋਣ ਨਾ, ਸਮੋਸੇ ਫੜ ਲਿਆ ਵੀ ਚਾਹ ਚਾਹ ਨਾਲ ਸਮੋਸੇ ਖਾ ਲਾਂਗੇ। ਤੇ ਮੈਂ ਹਜੇ ਸੋਚਦੀ ਉਹ ਸੀਗੀ, ਫਿਰ ਮੈਂ ਕਿਹਾ ਨਹੀਂ ਛੱਡ ਪਰੇ ਵੀ ਰੋਟੀ ਦਾ ਟਾਈਮ ਆ, ਹੁਣ ਤਾਂ ਰੋਟੀ ਉਹ ਖਾਵਾਂਗੇ। ਤੇ ਸ਼ਾਇਦ ਪਾਪਾ ਲੈ ਵੀ ਆਪਣੇ ਆਪ ਲੈ ਆਏ ਹਨਾ। ਮੈਂ ਫਿਰ ਆਪਣੇ ਬਾਅਦ ਚ ਸੋਚਿਆ ਵੀ ਹਾਏ ਅੱਜ ਮੇਰਾ ਕੁਝ ਸੋਚਿਆ ਹੋਇਆ ਪੂਰਾ ਹੋਣਾ ਸੀ, ਇਹਦੇ ਨਾਲ ਤਾਂ ਮੈਂ ਕੁਝ ਹੋਰ ਵਧੀਆ ਜਿਹਾ ਸੋਚ ਲੈਂਦੀ ਹਨਾ, ਮੇਰੀ ਉਹ ਵੀ ਚੀਜ਼ ਪੂਰੀ ਹੋ ਜਾਂਦੀ। ਚਲੋ ਕੋਈ ਗੱਲ ਨਹੀਂ, ਕਈ ਵਾਰ ਇਦਾਂ ਹੀ ਹੁੰਦਾ।
ਹਾਂਜੀ, ਇੱਥੇ ਮੈਂ ਭਾਂਡੇ ਮਾਂਜ ਕੇ ਹੋ ਗਈ ਸੀਗੀ ਵਿਹਲੀ ਅਤੇ ਕਿਚਨ ਕਰ ਲਈ ਸੀਗੀ ਕਲੀਨ ਆਪਾਂ ਨੇ। ਅਤੇ ਉਸ ਤੋਂ ਬਾਅਦ ਜੀ ਮੈਂ ਲੱਗ ਗਈ ਸੀਗੀ ਆਪਣੇ ਇਹ ਕੀ ਕਹਿੰਦੇ ਹੁੰਦੇ ਨੇ ਸਟੈਂਡ ਨੂੰ ਬਾਹਰ ਕੱਢਣ ਲੱਗ ਗਈ ਸੀਗੀ, ਕਿਉਂਕਿ ਜਿਹੜੇ ਕੱਪੜੇ ਸੀਗੇ ਇਹਦੇ ਪਰ ਪਾਏ ਹੋਏ ਸੁੱਕ ਗਏ ਸੀਗੇ। ਉਹ ਮੈਂ ਦੋ ਦਿਨ ਪੱਖਾ ਲਾ ਕੇ ਰੱਖਿਆ, ਫਿਰ ਮੈਂ ਮਤਲਬ ਕਿ ਰਾਤ ਨੂੰ ਪੱਖਾ ਚਲਾ ਦਿੰਦੀ ਸੀਗੀ ਅਤੇ ਉਹ ਸੁੱਕ ਗਏ ਸੀਗੇ, ਉਹਨਾਂ ਨੂੰ ਕਰਤਾ ਸੀਗਾ ਤੈਅ ਅਤੇ ਉਹ ਬਾਕੀ ਆਪਾਂ ਨੇ ਗੱਠੜੀ ਬੰਨ੍ਹ ਕੇ ਰੱਖਤੀ ਪ੍ਰੈਸ ਵਾਲਿਆਂ ਨੂੰ। ਅਤੇ ਇਸ ਤੋਂ ਬਾਅਦ ਜੀ ਫਿਰ ਮੈਂ ਇਹਨੂੰ ਬਾਹਰ ਕੱਢ ਕੇ ਫਿਰ ਮੈਂ ਡਸਟਿੰਗ ਵਗੈਰਾ ਕੀਤੀ ਸੀਗੀ ਰੂਮਸ ਦੀ, ਦੋਨਾਂ ਰੂਮਸ ਵਗੈਰਾ ਦੀ। ਫਿਰ ਉਸ ਤੋਂ ਬਾਅਦ ਜੀ ਆਪਾਂ ਲੱਗ ਗਏ ਸੀਗੇ ਝਾੜੂ ਪੋਚਾ ਲਗਾਉਣ ਅਤੇ ਇੱਥੇ ਮੈਂ ਲਾਉਂਗੀ ਝਾੜੂ। ਅਤੇ ਇੱਥੇ ਨਾ ਅਵੀਜੋਤ ਨੂੰ ਅਸੀਂ ਛੇੜ ਰਹੇ ਸੀਗੇ ਮੈਂ ਅਤੇ ਸਹਿਜ ਦੇ ਪਾਪਾ। ਉਹ ਜਾਗਦੇ ਸੀਗੇ, ਰਜ਼ਾਈ 'ਚ ਵੈਸੇ ਪਏ ਸੀਗੇ ਅਤੇ ਮਸਾਂ ਮਸਾਂ ਤਾਂ ਵਿਚਾਰਿਆਂ ਨੂੰ ਬੈੱਡ ਮਿਲਦਾ ਘਰ ਆ ਕੇ ਹੈ ਨਾ, ਇੰਨੇ ਦਿਨ ਹੁੰਦਾ ਬਾਹਰ ਗੱਡੀ 'ਚ ਸੌਣਾ ਕਿਹੜਾ ਸੌਖਾ ਹੁੰਦਾ ਏ। ਅਤੇ ਇੰਨੀ ਠੰਡ ਦੇ ਵਿੱਚ ਕਹਿੰਦੇ ਆਕੜ ਜਾਂਦੇ ਹਾਂ ਅਸੀਂ ਪਏ ਪਏ, ਇੰਨੀ ਜ਼ਿਆਦਾ ਇੱਕ ਤਾਂ ਠੰਡ ਹੁੰਦੀ ਆ ਰਾਤ ਨੂੰ, ਤਾਂ ਵੈਸੇ ਵੀ ਪਹਾੜੀਆਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ ਹੈ ਨਾ। ਅਤੇ ਇੱਥੇ ਅਵੀ ਨੂੰ ਅਸੀਂ ਪਤਾ ਨਹੀਂ ਕਿਸ ਗੱਲ ਤੋਂ ਛੇੜੀ ਜਾਂਦੇ ਸੀਗੇ, ਇਹਦਾ ਮਜ਼ਾਕ ਕੁਛ ਬਣਾ ਰਹੇ ਸੀਗੇ ਵੀ ਤੂੰ ਨਾ ਬੜਾ ਹੋਈ, ਤੂੰ ਛੋਟਾ ਹੀ ਰਹੀਂ ਹੈ ਨਾ, ਇੱਦਾਂ ਕੁਛ ਗੱਲ ਕਰਕੇ ਇਹਨੂੰ ਛੇੜ ਰਹੇ ਸੀਗੇ। ਅਤੇ ਉਸ ਤੋਂ ਬਾਅਦ ਜੀ ਮੈਂ ਲੱਗ ਗਈ ਸੀਗੀ ਆਪਣਾ ਝਾੜੂ ਲਗਾਉਣ ਅਤੇ ਇੱਥੇ ਅਵੀਜੋਤ ਮੇਰੇ ਨਾਲ ਲੱਗਿਆ ਹੋਇਆ ਸੀ ਖਹਿਣ। ਫਿਰ ਕਹਿੰਦਾ ਮੈਂ ਤੁਹਾਨੂੰ ਤੰਗ ਕਰੂੰਗਾ ਹੁਣ ਮੈਨੂੰ, ਕਹਿੰਦਾ ਮੈਂ ਤੁਹਾਡੇ ਮੋਢਿਆਂ 'ਤੇ ਚੜੂੰਗਾ, ਹੁਣ ਮੈਂ ਤੁਹਾਨੂੰ ਕੰਮ ਨਹੀਂ ਕਰਨ ਦਿੰਦਾ ਹੈਗਾ, ਕਹਿੰਦਾ ਹੁਣ ਤੁਹਾਡੇ ਮੋਢਿਆਂ 'ਤੇ ਹੀ ਚੜੂੰਗਾ। ਫਿਰ ਮੈਂ ਉਹਨੂੰ ਜਾਣ ਕੇ ਕਰਦੀ ਸੀ, ਹਾਏ ਮੇਰੀ ਢੂਹੀ ਟੁੱਟ ਜਾਣੀ ਆ, ਮੇਰੀ ਢੂ ਢੂਹੀ ਦੁਖਣ ਲੱਗ ਜਾਣੀ ਆ, ਫਿਰ ਹੈ ਨਾ ਮੇਰੇ ਤੋਂ ਕੰਮ ਨਹੀਂ ਹੋਣਾ। ਫਿਰ ਇੱਥੇ ਜੀ ਬਸ ਲੱਗਿਆ ਹੋਇਆ ਸੀਗਾ ਤੰਗ ਕਰਨ, ਕਹਿੰਦਾ ਮੈਂ ਤੁਹਾਨੂੰ ਕੰਮ ਨਹੀਂ ਕਰਨ ਦਿੰਦਾ, ਕਿਉਂਕਿ ਉਹਦੇ ਪਾਪਾ ਉਹਨੂੰ ਛੇੜੀ ਜਾਂਦੇ ਸੀ ਕੋਈ ਗੱਲ ਕਹਿ ਕਹਿ ਕੇ, ਅਤੇ ਉਹ ਖਿਝ ਰਿਹਾ ਸੀਗਾ, ਨਾਲੇ ਹੱਸ ਵੀ ਰਿਹਾ ਸੀਗਾ। ਅਤੇ ਸਹਿਜ ਬੈਠੀ ਸੀਗੀ, ਆਪਣਾ ਹੋਮਵਰਕ ਕਰ ਰਹੀ ਸੀਗੀ, ਅਵਿਜੋਤ ਨੇ ਲੱਗਣਾ ਸੀਗਾ ਕਰਨ, ਕਿਉਂਕਿ ਇਹਨਾਂ ਨੂੰ ਮੈਂ ਇੰਨੇ ਦਿਨਾਂ ਦੀ ਰੌਲਾ ਪਾ ਰਹੀ ਸੀਗੀ, ਮੈਂ ਕਿਹਾ ਕਰ ਲਓ ਕਰ ਲਓ। ਅੱਜ ਤਾਂ ਸਹਿਜ ਦਾ ਸਾਰਾ ਦਿਨ ਹੋਮਵਰਕ 'ਚ ਲੰਘਿਆ, ਆਪਣਾ ਹੋਮਵਰਕ ਹੀ ਕਰ ਰਹੀ ਸੀ। ਅਤੇ ਇੱਥੇ ਜੀ ਆਪਾਂ ਦੂਜੇ ਰੂਮਸ ਵਗੈਰਾ 'ਚ ਅਤੇ ਆਪਣੇ ਸਟੋਰ ਵਗੈਰਾ 'ਚ, ਕਿਚਨ 'ਚ ਝਾ ਪੋਚਾ ਲਗਾ ਤਾ ਸੀਗਾ। ਅਤੇ ਇੱਥੇ ਮੈਂ ਆ ਗਈ ਸੀਗੀ ਆਪਣਾ ਰੂਮ ਦੇ ਵਿੱਚ, ਮੈਂ ਕਿਹਾ ਚਲੋ ਇੱਥੇ ਵੀ ਆਪਾਂ ਲਗਾ ਦਿੰਦੇ ਹਾਂ ਹੈ ਨਾ। ਫਿਰ ਤੁਹਾਨੂੰ ਪਤਾ ਜੀ ਪੋਚੇ ਬਿਨਾਂ ਤਾਂ ਆਪਾਂ ਨੂੰ ਚਾਹੇ ਠੰਡ ਹੋਵੇ ਜੋ ਮਰਜ਼ੀ ਹੋਵੇ ਪੋਚਾ ਤਾਂ ਆਪਾਂ ਨੂੰ, ਕਿਉਂਕਿ ਸਾਡੀਆਂ ਨਾ ਟਾਈਲਾਂ ਨੇ ਵਾਈਟ ਜਿਹੀਆਂ, ਆਫ ਵਾਈਟ ਜਿਹੀਆਂ, ਫਿਰ ਇਹਨਾਂ ਪਰ ਨਾ ਮਤਲਬ ਕਿ ਵਧੀਆ ਨਹੀਂ ਲੱਗਦਾ ਹੈਗਾ ਜਦੋਂ ਨਹੀਂ ਪੋਚਾ ਲਗਾਉਂਦੇ ਹੈਗੇ। ਅਤੇ ਨਾ ਇਹ ਵਾਈਟ ਨਾ ਆਫ ਵਾਈਟ ਨੇ, ਕਰੀਮ ਕਰੀਮ ਜਿਹੀਆਂ ਨੇ।
ਤਾਂ ਕਰਕੇ ਤੁਹਾਨੂੰ ਪਤਾ ਇਹਨਾਂ ਪਰ ਡੇਲੀ ਹੀ ਲਗਾਉਣਾ ਪੈਂਦਾ ਏ। ਅਤੇ ਇੱਥੇ ਜੀ ਆਪਾਂ ਆਪਣੇ ਕੱਪੜੇ ਵੀ ਵਾਸ਼ ਕਰ ਲਏ ਸੀਗੇ, ਅੰਦਰਲੇ ਕੰਮ ਆਪਾਂ ਸਾਰੇ ਨਿਬੇੜਤੇ ਸੀਗੇ, ਕੱਪੜੇ ਵੀ ਆਪਣੇ ਧੋ ਹੋ ਗਏ ਸੀਗੇ ਅਤੇ ਆਪਾਂ ਪਾਣੀ ਕੱਢ ਕੇ ਹੁਣ ਇਹਨੂੰ ਸਾਫ਼ ਪਾਣੀ ਵਿੱਚ ਕੱਢਾਂਗੇ ਅਤੇ ਉਸ ਤੋਂ ਬਾਅਦ ਨਾਲੇ ਧੋ ਦਾਂਗੇ ਵਿਹੜਾ ਅਤੇ ਆਪਣਾ ਵਿਹੜਾ ਵੀ ਧੋ ਲੈਣਾ ਆਪਾਂ ਨੇ। ਅਤੇ ਇੱਥੇ ਮੈਂ ਸਹਿਜ ਦੇ ਪਾਪਾ ਨੂੰ ਪਤਾ ਨਹੀਂ ਕੀ ਲੱਗੀ ਹੋਈ ਸੀ ਕਹਿਣ, ਮੈਂ ਕਿਹਾ ਆ ਜਾਓ, ਮੈਂ ਕਿਹਾ ਤੁਸੀਂ ਧੋ ਦਿਓ, ਮੈਂ ਪਤਾ ਨਹੀਂ ਮਖੌਲ ਲੱਗੀ ਹੋਈ ਸੀ ਕਰਨ। ਅਤੇ ਫਿਰ ਉਹਨਾਂ ਨੇ ਗੱਡੀ ਬਾਹਰ ਕੱਢ ਦਿੱਤੀ ਸੀਗੀ, ਪਤਾ ਨਹੀਂ ਕੋਈ ਕੰਮ ਕਰਵਾਉਣ ਲੱਗੇ ਸੀਗੇ। ਅਤੇ ਇੱਥੇ ਜੀ ਆਪਾਂ ਮੈਂ ਕਿਹਾ ਚਲੋ ਪਹਿਲਾਂ ਮੈਂ ਸਾਫ਼ ਪਾਣੀ ਦੇ ਵਿੱਚ ਕੱਢ ਦੂੰਗੀ, ਕਿਉਂਕਿ ਮੈਂ ਇੱਦਾਂ ਹੀ ਕਰਦੀ ਹਾਂ, ਮੈਂ ਜਿਹੜੇ ਕੱਪੜੇ ਧੋ ਕੇ ਨਾ ਸਾਰੇ ਫਿਰ ਮੈਂ ਸਾਫ਼ ਪਾਣੀ ਦੇ ਵਿੱਚ ਇੱਕ ਦੋ ਵਾਰ ਕੱਢ ਕੇ ਜਦੋਂ ਐਨ ਪਾਣੀ ਸਾਫ਼ ਹੋ ਜਾਂਦਾ ਉਹਨੂੰ ਗੇੜਾ ਦੇ ਲੈਂਦੀ ਹੁੰਦੀ ਹਾਂ, ਫਿਰ ਪਾਣੀ ਐਨ ਵਿੱਚੋਂ ਸਰਫ ਵਗੈਰਾ ਨਿਕਲ ਜਾਂਦੀ ਹੈ, ਫਿਰ ਆਪਾਂ ਸੁਕਾ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਜੀ ਇੱਥੇ ਮੈਂ ਲੱਗ ਗਈ ਸੀਗੀ ਵਿਹੜੇ ਦੇ ਵਿੱਚ ਪਾਣੀ ਮਾਰਨ, ਕਿਉਂਕਿ ਕੱਲ੍ਹ ਨਾ ਬੱਚਿਆਂ ਨੇ ਨਾ ਮਤਲਬ ਕਿ ਸਾਡੇ ਮੇਰੇ ਗੁਲਾਬ ਦੇ ਬੂਟੇ ਲੱਗੇ ਹੋਏ ਨੇ ਇੱਦਾਂ ਹੈ ਨਾ, ਪੌਦੇ ਲੱਗੇ ਹੋਏ ਨੇ, ਬੱਚਿਆਂ ਨੇ ਨਾ ਕੱਲ੍ਹ ਫੁੱਟਬਾਲ ਖੇਡਦੇ ਖੇਡਦੇ ਨੇ ਬਹੁਤ ਜ਼ਿਆਦਾ ਪੱਤੇ ਪੁੱਤੇ ਜਿਹੇ ਤੋੜੇ ਪਏ ਸੀਗੇ ਅਤੇ ਉਹ ਫਿਰ ਮੈਂ ਰੜਕੇ ਨਾਲ ਕੱਢ ਰਹੀ ਸੀਗੀ। ਮੈਂ ਕਿਹਾ ਚਲੋ ਮੈਂ ਰੜਕਾ ਮਾਰ ਦਿੰਦੀ ਹਾਂ, ਰੜਕਾ ਮਾਰ ਕੇ ਫਿਰ ਮੈਂ ਉਹਨਾਂ ਨੂੰ ਇਕੱਠੇ ਕਰਕੇ ਨਾ ਫਿਰ ਮੈਂ ਡਸਟਬਿਨ 'ਚ ਪਾ ਲੂੰਗੀ, ਕਿਉਂਕਿ ਫਿਰ ਬਾਹਰ ਚਲੇ ਜਾਂਦੇ ਨੇ ਨਾਲੀਆਂ ਵਗੈਰਾ 'ਚ, ਫਿਰ ਐਂ ਹੁੰਦਾ ਬੰਦ ਹੋ ਜਾਂਦੀਆਂ ਨੇ ਹੈ ਨਾ। ਅਤੇ ਉਹਨਾਂ ਨੂੰ ਮੈਂ ਇੱਥੇ ਲੱਗ ਗਈ ਸੀਗੀ ਫਿਰ ਇਕੱਠੇ ਕਰਨ। ਅਤੇ ਦੇਖ ਲਓ ਅੱਜ ਸਵੇਰੇ ਸਵੇਰੇ ਸਹਿ ਦੇ ਪਾਪਾ ਲੈ ਕੇ ਆ ਗਏ ਸਮੋਸੇ। ਜੇ ਤਾਂ ਜੇ ਮੈਂ ਪਤਲੀ ਹੋਣ ਦਾ ਸੋਚਦੀ ਹਾਂ ਨਾ, ਮੈਨੂੰ ਪਤਲੀ ਨਹੀਂ ਹੋਣ ਦਿੰਦੇ ਹੈਗੇ। ਇਹਨਾਂ ਨੇ ਮੈਨੂੰ ਹੋਣੇ ਨਹੀਂ ਦੇਣਾ ਹੈਗਾ, ਨਾ ਮੇਰੇ ਬੱਚਿਆਂ ਨੇ ਹੋਣ ਦੇਣਾ, ਨਾ ਮੇਰੇ ਪਤੀ ਦੇਵ ਨੇ ਹੋਣ ਦੇਣਾ ਮੈਨੂੰ ਪਤਲੀ, ਹੈ ਨਾ। ਅਤੇ ਮੈਂ ਸੋਚਦੀ ਹਾਂ ਵੀ ਮੈਂ ਆਪਣਾ ਵੇਟ ਘਟਾਉਣਾ ਅਤੇ ਅੱਜ ਆਪੇ ਨਾਲੇ ਹਾਲੇ ਮੈਂ ਸੋਚਦੀ ਸੀ ਮਨ ਦੇ ਵਿੱਚ, ਕਈ ਵਾਰ ਆਪਣੀ ਇੱਛਾ ਪੂਰੀ ਹੋ ਜਾਂਦੀ ਹੈ ਨਾ, ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਕੁਛ ਹੋਰ ਸੋਚ ਲੈਂਦੀ। ਮੈਨੂੰ ਨਾ ਕਹਿੰਦੇ ਵੀ ਨਹੀਂ ਹੈਗੇ ਵੀ ਤੂੰ ਮੋਟੀ ਆ ਮੋਟੀ ਆ, ਜਾਂ ਉਹ ਢਿੱਡ ਬਾਰੇ ਕਹਿਣ ਲੱਗ ਜਾਂਦੇ ਵੀ ਤੂੰ ਆਪਣਾ ਪੇਟ ਘਟਾ ਲਾ ਬਸ, ਵੀ ਪੇਟ ਥੋੜ੍ਹਾ ਜਿਹਾ ਜ਼ਿਆਦਾ ਏ, ਉੱਦਾਂ ਨਹੀਂ ਮੈਨੂੰ ਇੰਨਾ ਉਹ ਕਰਦੇ। ਮੈਂ ਕਿਹਾ ਦੇਖੀ ਮੇਰੀਆਂ ਫਰੈਂਡਾਂ ਦੇ ਘਰ ਵੀ ਹਸਬੈਂਡ ਨੇ ਉਹ ਜਦੇ ਕਹਿਣ ਲੱਗ ਜਾਂਦੇ ਆ ਵੀ ਤੂੰ ਮੋਟੀ ਹੋ ਗਈ, ਤੂੰ ਪਤਲੀ ਹੋ। ਮੈਂ ਕਿਹਾ ਤੁਸੀਂ ਜਮਾਂ ਨਹੀਂ ਕਹਿੰਦੇ ਹੈਗੇ। ਕਹਿੰਦੇ ਨਹੀਂ, ਕਹਿੰਦੇ ਤੂੰ ਮੈਨੂੰ ਐਵੇਂ ਸੋਹਣੀ ਲੱਗਦੀ ਆ, ਤੂੰ ਮੈਨੂੰ ਮੋਟੀ ਓ ਸੋਹਣੀ ਲੱਗਦੀ ਤੂੰ ਵੀ ਪਤਲੀ।
ਲਓ ਜੀ ਆਪਾਂ ਕੱਪੜੇ ਲਏ ਧੋ ਆਪਣੇ, ਇਹ ਸਹਿਜ ਦੇ ਪਾਪਾ ਦੇ ਕੱਪੜੇ ਸੀਗੇ। ਵੈਸੇ ਤਾਂ ਉੱਥੇ ਇਹ ਮਤਲਬ ਕਿ ਹੋਟਲ ਵਗੈਰਾ 'ਚ ਵਾਸ਼ ਕਰਵਾ ਲੈਂਦੇ ਹੁੰਦੇ ਨੇ ਅਤੇ ਥੋੜ੍ਹੇ ਹੀ ਹੁੰਦੇ ਨੇ, ਜ਼ਿਆਦਾ ਨਹੀਂ ਹੁੰਦੇ ਹੈਗੇ, ਨਾਲ ਦੀ ਨਾਲ ਫਿਰ ਉੱਥੇ ਵਾਸ਼ ਕਰਵਾ ਲੈਂਦੇ ਹੁੰਦੇ ਨੇ। ਬਸ ਇਹੀ ਸੀਗੇ ਅਤੇ ਇੱਧਰ ਆਪਣੇ ਸੀਗੇ ਇਹ ਥੋੜ੍ਹੇ ਬਹੁਤੇ, ਮੈਂ ਕਿਹਾ ਚੱਲ ਇਹ ਵੀ ਧੋ ਲੈਂਦੀ ਹਾਂ। ਇੱਧਰ ਮੈਂ ਆਪਣੇ ਸ਼ੂਜ਼ ਧੋਤੇ ਨੇ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਵਾਸ਼ ਕਰ ਦਈਏ। ਅਤੇ ਵਿਹੜਾ ਵੂਹੜਾ ਆਪਾਂ ਧੋ ਲਿਆ। ਹੁਣ ਇਸ ਤੋਂ ਬਾਅਦ ਜੀ ਮੈਂ ਨਹਾਉਂਦੀ ਹਾਂ। ਅੱਜ ਮੈਂ ਨਹਾਉਣਾ ਸਿਰ, ਕੱਲ੍ਹ ਮੈਂ ਨਹਾਈ ਨਹੀਂ ਹੈਗੀ ਸਿਰ, ਕੱਲ੍ਹ ਮੈਂ ਪਿੰਡੇ ਹੀ ਨਹਾ ਲਈ ਸੀਗੀ। ਚਲੋ ਜੀ ਤੁਹਾਨੂੰ ਨਹਾ ਨੂਹ ਕੇ ਫਿਰ ਮਿਲਾਂਗੇ। ਓਕੇ ਜੀ।
ਇੱਥੇ ਜੀ ਮੈਂ ਸਿਰ ਨਹਾ ਕੇ ਆਪਣਾ ਆ ਗਈ ਸੀਗੀ ਅਤੇ ਮੈਂ ਆਪਣਾ ਸਾਰੇ ਕੰਮ ਕੁੰਮ ਨਿਬੇੜ ਕੇ ਫਿਰ ਫਰੀ ਹੋ ਕੇ ਆਪਣਾ ਸਿਰ ਨਹਾ ਲਈ ਸੀਗੀ, ਨਾਲੇ ਆਪਣਾ ਪਿੰਡੇ ਨਹਾ ਕੇ ਆ ਗਈ ਸੀਗੀ। ਅਤੇ ਮੈਂ ਲੱਗ ਗਈ ਸੀਗੀ ਵਾਲ ਸੁਕਾਉਣ, ਕਿਉਂਕਿ ਤੁਹਾਨੂੰ ਪਤਾ ਹੁਣ ਠੰਡ ਆ, ਠੰਡ ਦੇ ਵਿੱਚ ਗਿੱਲੇ ਵਾਲ ਰੱਖ ਨਹੀਂ ਹੁੰਦੇ। ਵੈਸੇ ਤਾਂ ਮੈਂ ਗਰਮੀ ਦੇ ਵਿੱਚ ਨਹੀਂ ਸੁਕਾਉਂਦੀ ਹੈਗੀ ਅਤੇ ਜ਼ਿਆਦਾ ਠੰਡ ਦੇ ਵਿੱਚ ਹੀ ਸੁਕਾਉਂਦੀ ਹੁੰਦੀ ਹਾਂ ਮੈਂ, ਜ਼ਿਆਦਾ ਠੰਡ ਦੇ ਵਿੱਚ ਵੀ ਨਹੀਂ ਸੁਕਾਉਂਦੀ। ਨੋਰਮਲ ਆਪਣੇ ਆਪ ਜਿਹੜੇ ਵਾਲ ਸੁੱਕਣ ਨਾ ਉਹਨਾਂ ਵਰਗੀ ਰੀਸ ਨਹੀਂ ਹੈਗੀ। ਪਰ ਹੁਣ ਜ਼ਿਆਦਾ ਠੰਡ ਆ, ਕੀ ਕਰੇ ਬੰਦਾ, ਇੰਨੇ ਠੰਡਿਆਂ 'ਚ ਰੱਖ ਵੀ ਨਹੀਂ ਸਕਦੇ ਹੈ ਨਾ, ਫਿਰ ਤਾਂ ਕਰਕੇ ਸੁਕਾ ਲਏ ਸੀਗੇ।
ਹਾਂਜੀ ਫਰੈਂਡਸ, ਮੈਂ ਲਈ ਜੀ ਨਹਾ ਆਪਾਂ ਸਿਰ ਨਹਾ ਲਏ, ਆਪਣੇ ਵਾਲ ਸੁਕਾ ਲਏ ਸੀਗੇ ਤੇ ਫਿਰ ਟਾਈਮ ਹੋ ਗਿਆ, ਹੁਣ ਕਾਫੀ ਟਾਈਮ ਹੋ ਗਿਆ। ਹੁਣ ਮੈਂ ਬਣਾਉਂਗੀ ਚਾਹ ਤੇ ਨਾਲੇ ਅਸੀਂ ਰੋਟੀ ਨਹੀਂ ਖਾਧੀ ਹੈਗੀ ਸਵੇਰ ਦੀ ਬੱਚਿਆਂ ਨੇ। ਯਾਰ ਮੈਂ ਸਹਿ ਦੇ ਪਾਪਾ ਨੂੰ ਤਾਂ ਖਵਾਤੀ ਸੀਗੀ, ਫਿਰ ਉਹ ਖਾ ਕੇ ਸੋ ਗਏ, ਸੋਏ ਵੀ ਨਹੀਂ ਹੈਗੇ, ਉਹਨਾਂ ਨੂੰ ਨੀਂਦ ਨਹੀਂ ਆਈ ਹੈਗੀ। ਥੋੜ੍ਹਾ ਗੱਡੀ ਦਾ ਕੰਮ ਕਰਾਉਣਾ ਸੀ, ਪਤਾ ਨਹੀਂ ਹੋਇਆ ਬਾਹਰ, ਪਤਾ ਨਹੀਂ ਨਹੀਂ, ਸ਼ਾਇਦ ਅੰਦਰ ਲਿਆ ਕੇ ਖੜਾ ਲਈ ਹੁਣ ਉਹਨਾਂ ਨੇ। ਤੇ ਹੁਣ ਮੈਂ ਚਾਹ ਬਣਾਉਣੀ ਆ ਜੀ, ਚਾਹ ਬਣਾ ਕੇ ਨਾਲੇ ਪੀਵਾਂਗੇ ਚਾਹ, ਨਾਲੇ ਖਾਵਾਂਗੇ ਰੋਟੀ, ਕਿਉਂਕਿ ਸਵੇਰੇ ਅਸੀਂ ਸਮੋਸੇ ਜਿਹੇ ਖਾ ਲਏ ਸੀ ਕਿ ਉਹਦੇ ਕਰਕੇ ਫਿਰ ਭੁੱਖ ਨਹੀਂ ਲੱਗੀ ਹੈਗੀ। ਟਾਈਮ ਹੋ ਗਿਆ ਮੈਨੂੰ ਲੱਗਦਾ, ਟਾਈਮ ਸਹਿਜ ਕਿੰਨਾ ਟਾਈਮ ਹੋ ਗਿਆ? ਕਿੰਨੇ? ਅੱਛਾ, ਤਿੰਨ ਵੱਜ ਕੇ ਚਾਰ ਮਿੰਟ ਹੋ ਗਏ ਕਹਿੰਦੀ। ਚਲੋ ਹੁਣ ਚਾਹ ਬਣਾ ਲਈਏ, ਮਿਲਦੇ ਆ ਜੀ ਤੁਹਾਨੂੰ। ਮੈਂ ਚਾਹ ਪਾਣੀ ਬਣਾ ਲਵਾਂ, ਫਿਰ ਮਿਲਦੀ ਆ ਜੀ ਤੁਹਾਨੂੰ।
ਇੱਥੇ ਹੋ ਗਿਆ ਸੀਗਾ ਜੀ ਸ਼ਾਮ ਦੇ ਅੱਠ, ਸਾਢੇ ਅੱਠ ਦਾ ਟਾਈਮ ਹੋ ਗਿਆ ਸੀਗਾ ਅਤੇ ਅਸੀਂ ਆਪਣੀ ਰੋਟੀ ਰੂਟੀ ਖਾ ਲਈ ਸੀਗੀ, ਫਰੀ ਹੋ ਕੇ ਬੈਠੇ ਸੀਗੇ। ਸਹਿਜ ਲੱਗੀ ਹੋਈ ਸੀਗੀ ਆਪਣੇ ਪ੍ਰੋਜੈਕਟ ਵਗੈਰਾ ਬਣਾਉਣੇ ਨੂੰ। ਮੈਂ ਰੋਜ਼ ਕਹਿੰਦੀ ਰਹੀ ਸੀਗੀ ਵੀ ਸਹਿਜ ਬਣਾ ਲਾ, ਬਣਾ ਲਾ। ਅੱਜ ਹੁਣ ਸਵੇਰ ਦੀ ਲੱਗੀ ਹੋਈ ਹੈ, ਇੰਨਾ ਸ਼ੁਕਰ ਕਰੋ ਕੱਲ੍ਹ ਛੁੱਟੀ ਆ, ਵੈਸੇ ਇਹਨੇ ਕੰਪਲੀਟ ਕਰ ਲਿਆ। ਅਤੇ ਇੱਥੇ ਸਹਿਜ ਦੇ ਪਾਪਾ ਨੂੰ ਆਉਣ ਲੱਗ ਗਈ ਸੀਗੀ ਨੀਂਦ, ਕਿਉਂਕਿ ਵਿਚਾਰੇ ਨਾ ਮਤਲਬ ਕਿ ਉਹ ਦਿਨ 'ਚ ਨਹੀਂ ਸੁੱਤੇ ਹੈਗੇ, ਕਿਉਂਕਿ ਦਿੱਲੀ ਤੋਂ ਆਏ ਸੀਗੇ, ਫਿਰ ਪਹਿਲਾਂ ਉੱਥੇ ਤੋਂ ਆਏ, ਉਹ ਦੇਖ ਲਓ ਮਨਾਲੀ ਤੋਂ ਨਾ ਕਿੰਨੇ ਦਿਨ ਹੋ ਗਏ ਸੁੱਤੇ ਨਹੀਂ ਸੀਗੇ ਅਤੇ ਇੱਥੇ ਨਾ ਬੈਠੇ ਬੈਠੇ ਸੌਣ ਲੱਗ ਗਏ ਸੀਗੇ। ਫਿਰ ਮੈਂ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਪੈ ਜਾਓ ਵੀ ਉੱਧਰ ਨੂੰ ਹੋ ਕੇ, ਵੀ ਤੁਸੀਂ ਹੁਣ ਬੈਠੋ ਨਾ, ਵੀ ਪੈ ਜਾਓ, ਆਪਣਾ ਦੁੱਧ ਪੀ ਕੇ ਸੋ ਜਾਓ, ਹੈ ਨਾ। ਅਤੇ ਇੱਥੇ ਮੈਂ ਸਹਿਜ ਨੂੰ ਲੱਗੀ ਹੋਈ ਸੀ ਮਜ਼ਾਕ ਕਰਨ, ਮੈਂ ਕਿਹਾ ਲੈ ਦੇਖ ਲਾ ਹੁਣ ਜੇ ਨਾ ਛੁੱਟੀ ਹੁੰਦੀ ਤੈਨੂੰ ਲੱਗ ਜਾਂਦਾ ਪਤਾ।
ਲਓ ਜੀ, ਆਪਾਂ ਰੋਟੀ ਪਾਣੀ ਛਕ ਲਿਆ, ਲੰਗਰ ਆਪਾਂ ਨੇ ਛਕ ਲਿਆ। ਭਾਂਡੇ ਹੁਣ ਆਪਣੇ ਹੋ ਗਏ ਧੋਣ ਨੂੰ, ਹੁਣ ਮਾਂਜਦੇ ਆਪਾਂ ਭਾਂਡੇ। ਰਸੋਈ ਵਗੈਰਾ ਆਪਾਂ ਕਲੀਨ ਕਰਤੀ ਤੇ ਠੰਡ ਬਹੁਤ ਜ਼ਿਆਦਾ ਏ ਤੇ ਆਪਾਂ ਗੇਟ ਆਪਣੇ ਲਾ ਦਈਏ। ਬਾਹਰ ਲਾ ਕੇ ਨਹੀਂ ਆਇਆ। ਇਹਦੇ ਪਾਪਾ ਨੂੰ ਵਿਚਾਰਿਆਂ ਨੂੰ ਆ ਰਹੀ ਹੈ ਨੀਂਦ, ਕਿਉਂਕਿ ਉਹਨਾਂ ਨੂੰ ਆ ਕੇ ਨਾ ਉਹ ਆਈ ਨਹੀਂ ਹੈਗੀ ਨੀਂਦ, ਬੇਰਾਮੇ ਜਿਹੇ ਹੋਏ ਹੋਏ ਨੇ। ਜੇ ਸੋ ਜਾਂਦੇ ਨਾ ਤਾਂ ਨੀਂਦ ਨਹੀਂ ਆ ਰਹੀ ਹੈਗੀ। ਹੁਣ ਰੋਟੀ ਖਾ ਕੇ ਮੈਂ ਕਿਹਾ ਵੀ ਤੁਸੀਂ ਆਪਣਾ ਪੈ ਜਾਓ। ਹਟ ਜਾ, ਕਿਉਂ ਮਾਰਦਾ? ਹਟ ਜਾ ਪੁੱਤ। ਚਲੋ ਜੀ, ਅਰਜਨ ਵੈਲੀ ਤਾਂ ਚੰਗੀ ਤਰ੍ਹਾਂ ਕਰਾ ਦੇਣਾ ਫਿਰ। ਹੁਣ ਇਹਨਾਂ ਨੂੰ ਹੋਇਆ ਹੋਇਆ ਵੀ ਅਸੀਂ ਕੰਮ ਕਰ ਲਈਏ ਫਟਾਫਟ। ਜ਼ਿਆਦਾ ਮੈਂ ਕਹਿੰਦੀ ਸੀ ਵੀ ਭਾਈ ਆਪਣਾ ਕਰ ਲਓ, ਉਦੋਂ ਨਹੀਂ ਕੀਤਾ ਹੈਗਾ ਇਹਨਾਂ ਨੇ। ਤੇ ਆਪਾਂ ਹੁਣ ਕੀ ਕਹਿੰਦੇ ਹੁੰਦੇ ਨੇ ਇਹ ਵਲੌਗ ਦਾ ਜੀ, ਹੂੰ ਕੀ ਕਹਿਣਾ ਪੁੱਤ? ਆ ਜਾ ਤੂੰ ਘਰ ਐਂਡ ਆਏ ਕਰੀਏ।
ਇਹ ਵਲੌਗ ਦਾ
ਕਰਦੇ ਹਾਂ ਇੱਥੇ ਐਂਡ।
ਨਹੀਂ, ਮੈਨੂੰ ਥੱਕ ਰਹੀ ਹੈ। ਇਹ ਵਲੌਗ ਦਾ
ਇੱਥੇ ਕਰਦੇ ਹਾਂ ਐਂਡ।
ਮਿਲਾਂਗੇ ਆਪਾਂ
ਕੱਲ ਨੂੰ ਵਲੌਗ ਦੇ ਨਾਲ।
ਨਿਊ ਵਲੌਗ ਵਿੱਚ, ਨਿਊ ਵਲੌਗ ਦੇ ਵਿੱਚ। ਤੇ ਕਿਵੇਂ ਲੱਗਿਆ ਜੀ ਸਾਡਾ ਵਲੌਗ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਮਿਲਦੇ ਆ ਜੀ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.